ਤੇ ਬੜੀ ਸੋਹਣੀ ਸੰਗਤਾਂ ਨੇ ਸਫਾਈ ਵੀ ਬੜੀ ਸੋਹਣੀ ਕੀਤੀ ਹੈ। ਤੇ ਇਸ ਕਰਕੇ ਜੋੜੇ ਤਾਰ ਕੇ ਨੰਗੇ ਚਰਨੀ ਆਪਾਂ ਗੁਰੂ ਸਾਹਿਬ ਦੇ ਨਾਲ ਚੱਲਣਾ ਹੈ ਤੇ ਸਿਰ ਢੱਕ ਕੇ ਜਾਣਾ ਹੈ। ਤੇ ਜ਼ਰੂਰੀ ਹੱਥ ਜੋੜ ਕੇ ਬੇਨਤੀ, ਆਪਾਂ ਗੱਲਾਂ ਤੋਂ ਸੰਕੋਚ ਕਰਨਾ ਹੈ। ਜਿੰਨਾ ਚਿਰ ਨਗਰ ਕੀਰਤਨ ਦੇ ਨਾਲ ਹਾਜ਼ਰੀਆਂ ਭਰਨੀਆਂ, ਆਪਾਂ ਕੇਵਲ ਵਾਹਿਗੁਰੂ ਦਾ ਸਿਮਰਨ, ਗੁਰੂ ਜੀ ਦੀ ਸਿਫਤ ਸਲਾਹ ਕਰਨ ਦੀ ਕੋਸ਼ਿਸ਼ ਕਰਨੀ ਹੈ। ਆਪਣੀਆਂ ਗੱਲਾਂ ਨਹੀਂ ਕਰਨੀਆਂ, ਆਪਣੇ ਹੋਰ ਐਵੇਂ ਇੱਧਰ ਉੱਧਰ ਝੂਠ ਜ਼ੁਬਾਨ ਨਹੀਂ ਤੁਰਨਾ। ਆਪਾਂ ਵੱਧ ਤੋਂ ਵੱਧ ਸਿਮਰਨ ਕਰਨਾ ਹੈ। ਨਗਰ ਕੀਰਤਨ ਦੇ ਵਿੱਚ ਜਿੰਨਾ ਸਮਾਂ ਆਪਾਂ ਹਾਜ਼ਰੀ ਭਰਨੀ ਹੈ, ਨਾਮ ਜਪਣਾ ਹੈ। ਨਾਮ ਜਿੰਨਾ ਆਪਾਂ ਵੱਧ ਨਾਮ ਜਪਾਂਗੇ, ਓਨਾ ਵੱਧ ਆਪਣਾ ਭਲਾ ਹੋਵੇਗਾ, ਆਪਣੇ ਨਗਰ ਦਾ, ਆਪਣੇ ਇਲਾਕੇ ਦਾ, ਸਾਰੀਆਂ ਸੰਗਤਾਂ ਦਾ ਭਲਾ ਹੋਵੇਗਾ। ਨਾਮ ਦੇ ਨਾਲ ਭਲਾ ਹੋਣਾ ਜੀ। ਤੇ ਜ਼ਰੂਰੀ ਬੇਨਤੀ ਆ ਵੀ ਆਪਣੀਆਂ ਗੱਲਾਂ ਤੋਂ ਸੰਕੋਚ ਕਰਕੇ, ਜੇ ਆਪਾਂ ਉੱਚੀ ਬੋਲ ਸਕਦੇ ਉੱਚੀ ਬੋਲ ਕੇ ਨਾਮ ਜਪਿਓ, ਉੱਚੀ ਨਹੀਂ ਬੋਲ ਸਕਦੇ ਹਿਰਦੇ ਵਿੱਚ ਜਪੀ ਚੱਲਿਓ, ਜਪੀ ਜ਼ਰੂਰ ਚੱਲਿਓ, ਜਿਸ ਤਰ੍ਹਾਂ ਵੀ ਜਪਿਆ ਜਾਵੇ ਜਪ ਲਿਓ। ਜਿਸ ਨੂੰ ਬਖਸ਼ੈ ਸਿਫਤ ਸਲਾਹ ਸੋ ਪਾਤਸ਼ਾਹ ਪਾਤਸ਼ਾਹ। ਗੁਰੂ ਦੀ ਸਿਫਤ ਜਿਹਨੂੰ ਪਰਮੇਸ਼ਰ ਦਾਤ ਬਖਸ਼ਦੇ, ਜਿਹੜਾ ਆਪਣੇ ਗੁਰੂ ਦੀ ਸਿਫਤ ਸਲਾਹ ਕਰਨ ਲੱਗ ਪਏ ਉਹ ਪਾਤਸ਼ਾਹ ਦਾ ਪਾਤਸ਼ਾਹ ਬਣ ਜਾਂਦਾ। ਗੁਰਬਾਣੀ ਦਾ ਉਪਦੇਸ਼ ਹੈ। ਅੱਜ ਆਪਾਂ ਆਪਣੇ ਗੁਰੂ ਸਾਹਿਬ ਜੀ ਦੀ ਸਿਫਤ ਸਲਾਹ ਕਰਨੀ ਆ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ। ਗੁਰਮਤਿ ਅਨੁਸਾਰ ਸਾਰੇ ਕਾਰਜ ਕਰਾਂਗੇ, ਸਤਿਗੁਰੂ ਕਿਰਪਾ ਕਰਨਗੇ, ਸਭ ਦੀਆਂ ਝੋਲੀਆਂ ਭਰਨਗੇ। ਹੁਣ ਆਪਾਂ ਅਰਦਾਸ ਕਰਕੇ ਇੱਥੋਂ ਆਰੰਭ ਕਰਨੇ ਆ ਨਗਰ ਕੀਰਤਨ, ਤੇ ਫਿਰ ਜਦੋਂ ਸਾਰਾ ਨਗਰ ਕੀਰਤਨ ਹੋਵੇਗਾ ਆਣ ਕੇ ਫਿਰ ਅਰਦਾਸ ਕਰਾਂਗੇ ਸਰਬੱਤ ਦੇ ਭਲੇ ਵਾਸਤੇ, ਤੇ ਫਿਰ ਰਾਤਰੀ ਦੇ ਦੀਵਾਨਾਂ ਦੀ ਆਰੰਭਤਾ ਹੋਵੇਗੀ। ਇਹ ਬੇਨਤੀਆਂ ਨੇ ਸਾਰੀਆਂ ਸੰਗਤਾਂ ਨੂੰ। ਸੰਗਤ ਦੇ ਵਿੱਚ ਆਪਾਂ ਪਿਆਰ ਭਾਵਨਾ ਨਾਲ ਵੱਧ ਤੋਂ ਵੱਧ ਹਾਜ਼ਰੀ ਭਰਨੀ ਹੈ ਤੇ ਇਹ ਜ਼ਰੂਰ ਆਸ ਆ ਕਿ ਤੁਸੀਂ ਮੇਰੀਆਂ ਬੇਨਤੀਆਂ ਪ੍ਰਵਾਨ ਕਰੋਗੇ। ਗੁਰਮਤਿ ਅਨੁਸਾਰ।